ਆਪਾਂ ਪਹੁੰਚੇ ਆ F C dot agriculture machine, ਇਹਨਾਂ ਦੇ ਜੋ ਇਹ ਪ੍ਰੋਡਕਟ ਬਣਾਉਂਦੇ ਨੇ ਤੇ ਉਹਨਾਂ ਬਾਰੇ ਪ੍ਰਾਈਸ ਵਗੈਰਾ ਸਾਰਾ ਕੁਝ ਤੁਹਾਨੂੰ ਪੁੱਛ ਕੇ ਦੱਸਦੇ ਆ, ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਨੇ। ਇਹ ਭਰਾ ਨੇ ਇਹਨਾਂ ਦਾ ਜੋ ਮਾਲਕ ਨੇ, ਉਹਨਾਂ ਨਾਲ ਤੁਹਾਨੂੰ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਹੈਗਾ ਦਕਸ਼।
ਤੇ ਆਪਣੇ ਸਰ ਪ੍ਰੋਡਕਟ ਨਾਮ, ਫੈਕਟਰੀ ਦਾ ਨਾਮ ਕੀ ਹੈ ਜੀ?
ਆਪਣੀ ਫੈਕਟਰੀ ਦਾ ਨਾਮ ਹੈਗਾ ਐਫ ਸੀ ਡੋਡਸ, ਆਪਣੇ ਬ੍ਰਾਂਡ ਦਾ ਨਾਮ ਐਫ ਸੀ ਡੋਡਸ ਹੈਗਾ, ਆਪਣੀ ਫਰਮ ਦਾ ਨਾਮ ਐਫ ਸੀ ਇੰਡਸਟਰੀਜ਼।
ਤੇ ਤੇ ਸਰ ਆਪਣਾ ਪਲਾਂਟ ਹੈ ਕਿੱਥੇ ਜੀ ਇਹ ਐਡਰੈਸ?
ਇਹ ਆਪਣਾ ਮੇਨ ਬਠਿੰਡਾ ਰੋਡ, ਜੈਤੋ ਮੰਡੀ, ਜ਼ਿਲ੍ਹਾ ਆਪਣਾ ਫਰੀਦਕੋਟ ਪੈਂਦਾ ਹੈ, ਪੰਜਾਬ।
ਜੀ ਜੀ। ਓਕੇ ਸਰ, ਜਦੋਂ ਆਪਣੇ ਜਿਹੜੇ ਪ੍ਰੋਡਕਟ ਨੇ ਤੇ ਕਿਹੜੇ ਕਿਹੜੇ ਪ੍ਰੋਡਕਟ ਨੇ ਤੇ ਕੀ ਇਹਨਾਂ ਦੇ ਪ੍ਰਾਈਸ ਨੇ, ਤੇ ਉਹ ਸਾਨੂੰ ਸਾਰੀ ਡਿਟੇਲ ਜ਼ਰੂਰ ਦਿਓ ਜੀ।
ਹਾਂਜੀ। ਆਪਣੀ ਫਰਮ ਉੱਨੀ ਸੌ ਅਠੱਤਰ ਦੀ ਫਰਮ ਹੈ।
ਜੀ।
ਉਦੋਂ ਆਪਣਾ ਕੰਮ ਸੀ ਮੇਨ ਜਨਰੇਟਰਾਂ ਦਾ।
ਜੀ।
ਫਿਰ ਆਪਾਂ ਦੋ ਹਜ਼ਾਰ ਨੌ ਵਿੱਚ ਆਪ chaffcutter ਲੈ ਕੇ ਆਏ ਸੀਗੇ।
ਜੀ। ਜੀ।
ਆਪਣਾ ਪਹਿਲਾਂ ਵੱਡੇ ਚੱਕੇ ਵਾਲਾ ਚੱਲਦਾ ਹੁੰਦਾ ਹੈਗਾ, ਉਸ ਨੂੰ ਆਪਾਂ ਇਵੋਲਵ ਕਰਕੇ ਇਹ ਸਾਰੇ ਚੀਜ਼ਾਂ ਵਿੱਚ ਬੈਟਰ ਇੱਕ ਪ੍ਰੋਡਕਟ ਲੈ ਕੇ ਆਏ ਹਾਂ।
ਜੀ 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 ਜੀ। ਜੀ। ਜੀ।
ਇਸ ਨਾਲ ਸੇਫਟੀ ਵੱਧ ਹੈ, ਕੋਈ ਤੁਹਾਨੂੰ ਕਰੰਟ ਆਉਣ ਦੀ ਉਹ ਨਹੀਂ, ਨਾ ਕੋਈ ਹੱਥ ਆਵੇ, ਸਾਰਾ ਕੁਝ ਕਵਰਡ ਹੈਗਾ। ਫਿਰ ਹੁਣ ਅੱਜ ਕੱਲ੍ਹ, ਹਾਂਜੀ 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 ਅੱਜ ਕੱਲ੍ਹ ਐਵੇਂ ਆ, ਪਹਿਲਾਂ ਹੁੰਦੇ ਸੀ ਵੱਡੇ ਵੱਡੇ ਜਗ੍ਹਾ ਵਿੱਚ ਘਰ ਤੇ ਆਰਾਮ ਨਾਲ ਟੋਕਾ ਰੱਖਿਆ ਜਾਂਦਾ ਸੀ।
ਤੇ ਉਹ ਵੀ ਬਹੁਤ ਘੱਟ ਜਗ੍ਹਾ ਦੇ ਵਿੱਚ ਹੈ ਨਾ, ਜਿੱਦਾਂ ਮਰਜ਼ੀ ਆਪਾਂ ਜਿੱਥੇ ਮਰਜ਼ੀ ਲਾ ਲਈਏ। ਜੀ।
ਹੁਣ ਹੋ ਗਏ ਛੋਟਾ ਏਰੀਆ, ਉਹ ਤੇ ਆਹ ਚੀਜ਼ ਕੰਮ ਕਰਦੀ ਹੈਗੀ।
ਜੀ। ਜੀ।
ਆਹ ਆਪਾਂ ਜਿੱਥੇ ਮਰਜ਼ੀ ਰੋੜ ਕੇ ਲੈ ਜਾਈਏ, ਨੀਚੇ ਟਾਇਰ ਲੱਗੇ ਹੈਗੇ, ਕੁਛ ਨਹੀਂ ਹੁੰਦਾ, ਜ਼ੀਰੋ ਮੇਨਟੇਨੈਂਸ ਮਸ਼ੀਨ ਹੈ।
ਜੀ। ਜੀ। ਮੋਟਰ
ਨਾ ਤੁਸੀਂ ਧਾਰ ਲਾਣੀ ਹੈ, ਨਾ ਕੁਛ ਕਰਨਾ ਹੈ, ਇਹਨੇ ਆਪੇ ਲੱਗ ਲੱਗ ਕੇ ਤਿੱਖਾ ਹੋਈ ਜਾਣਾ ਹੈ।
ਜੀ। ਓਕੇ, ਮਤਲਬ ਇਹ ਨਹੀਂ ਵੀ ਇਹਦੇ ਗੜਾਸੇ ਖੁੰਡੇ ਹੋਣਗੇ ਜਿਵੇਂ ਆਮ ਮਸ਼ੀਨਾਂ ਦੇ ਹੁੰਦੇ ਨੇ ਜੀ।
ਤੁਸੀਂ ਬਸ, ਨਹੀਂ ਨਹੀਂ ਨਹੀਂ, ਉਹ ਤੁਹਾਡਾ ਕੋਈ ਮੱਥਾ ਭਕਾਈ ਨਹੀਂ, ਤੁਸੀਂ ਘਰੇ ਲੈ ਕੇ ਜਾਣੀ ਹੈ ਤੇ ਪੱਠੇ ਹੀ ਲਾਣੇ ਇਕੱਲੇ ਬਸ।
ਜੀ। ਜੀ। ਬਸ, ਨਾਲੇ ਇੱਕ ਸਾਈਡ ਤੇ ਚਾਹੇ ਤੁਸੀਂ ਇੱਕ ਖੂੰਜੇ 'ਚ ਖੜਾ ਲਓ ਇਹਨੂੰ, ਨਹੀਂ ਤਾਂ ਕਾਫੀ ਜਗ੍ਹਾ ਰੋਕ ਲੈਂਦੀਆਂ ਨੇ ਅੱਗੇ ਜਿਹੜੀਆਂ ਮਸ਼ੀਨਾਂ ਆਉਂਦੀਆਂ ਨੇ ਨਾ ਜੀ।
ਹਾਂਜੀ ਹਾਂਜੀ
ਦੂਸਰੀਆਂ ਮਸ਼ੀਨਾਂ ਦਾ ਬਹੁਤ ਵਧੀਆ ਜੀ। ਤੇ ਸਰ ਜਿੱਦਾਂ ਇਹ ਇਹ ਵੱਡੇ ਛੋਟੇ ਨੇ ਮਾਡਲ ਲਈ?
ਹਾਂਜੀ ਹਾਂਜੀ ਇਹ ਜਿਵੇਂ ਆਪਣਾ ਸਭ ਤੋਂ ਵੱਡਾ ਮਾਡਲ ਆ ਗਿਆ, ਇਹ ਇਸ ਤੋਂ ਛੋਟਾ ਆ ਗਿਆ।
ਜੀ।
ਉਹ ਐਵੇਂ ਆਪਣੇ ਕੋਲ ਦਸ ਹਜ਼ਾਰ ਤੋਂ ਮਾਡਲ ਸ਼ੁਰੂ ਹੋ ਜਾਂਦੇ ਆ।
ਅੱਛਾ ਜੀ, ਜਿੱਡੀ ਕੁ ਆਪਣੀ ਮਤਲਬ ਲੋੜ ਆ ਕਿਸਾਨ, ਮਤਲਬ ਕਿਸਾਨ ਦੀ, ਉਹ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ।
ਹਾਂਜੀ, ਜਿੰਨੇ ਜਿੰਨੇ ਕਿਸਾਨ ਭਰਾ ਕੋਲ ਆਪਣੇ ਪਸ਼ੂ ਹੁੰਦੇ ਆ, ਆਪਾਂ ਉਹਦੇ ਹਿਸਾਬ ਨਾਲ ਦੇ ਦਈਦਾ।
ਜੀ। ਜੇ ਜਿਹਦਾ ਵੱਡਾ ਕੰਮ ਆ ਉਹ ਤੁਸੀਂ ਵੱਡੀ ਲੈ ਸਕਦੇ ਹੋ ਹਨਾ, ਵੱਧ ਟੋਕਾ ਕਰਨਾ, ਜਿਹਨੇ ਘੱਟ ਕਰਨ ਦਾ ਛੋਟੀ ਲੈ ਸਕਦੇ ਆ।
ਉਹ ਵੱਡੇ ਲੈ ਸਕਦੇ ਆ। ਹਾਂਜੀ ਹਾਂਜੀ ਹਾਂਜੀ
ਤੇ ਸਰ ਇਹਦੇ ਪ੍ਰਾਈਸ ਇਹ ਸਟਾਰਟਿੰਗ ਹੋ ਕੇ ਕਿੱਥੋਂ ਕਿੱਥੇ ਤੱਕ ਜਾ ਰੇਟ ਹੈ
ਇਹ ਆਪਣੇ ਪ੍ਰਾਈਸ ਦਸ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਹੈ, ਬਾਕੀ ਮਾਡਲ ਤੇ ਡਿਪੈਂਡ ਕਰਦਾ, ਜਿੰਨੀ ਤੁਸੀਂ ਵੱਡੀ ਲਓਗੇ ਉਹਨਾਂ ਪਲੱਸ ਹੁੰਦਾ ਜਾਊਗਾ।
ਜੀ? ਮਤਲਬ ਆਪਣੇ ਕੋਲ ਕਿੱਥੇ ਤੱਕ ਮਾਡਲ ਨੇ ਜੀ ਸਾਰੇ?
ਆਪਣੇ ਕੋਲ ਤਾਂ ਪੱਚੀ ਵੀਹ ਹਜ਼ਾਰ ਤੱਕ, ਵੀਹ ਪੱਚੀ ਹਜ਼ਾਰ ਤੱਕ ਮਾਡਲ ਹੁੰਦੇ ਹੈਗੇ।
ਜਿੱਥੇ ਜਿਹੜੀ ਵਾਲੀ ਜ਼ਰੂਰਤ ਆ ਉਹ ਲੈ ਸਕਦਾ ਜੀ।
ਹਾਂਜੀ।
ਤੇ ਸਰ ਜਿਵੇਂ ਉਹ ਜਨਰੇਟਰ ਦੀ ਤੁਸੀਂ ਗੱਲ ਕਰਦੇ ਆ ਵੀ ਜਨਰੇਟਰ ਤੁਸੀਂ ਕਰਦੇ ਸੀ, ਆਪਣੇ ਜਨਰੇਟਰ ਕਿੰਨੇ ਕਿੰਨੇ ਕਿਲੋ ਵਾਟ ਦੇ ਬਣ ਬਣਦੇ ਨੇ ਜੀ? ਉਹ
ਆਪਣੇ ਜਨਰੇਟਰ ਜੋ ਹੈ ਉਹ ਪੰਜ ਕੇ ਵੀ ਤੋਂ ਸ਼ੁਰੂ ਹੋ ਜਾਂਦੇ ਆ।
ਜੀ, ਜਿੱਦਾਂ ਇਹ ਆ ਜੀ।
ਇਹ ਅੱਠ ਕੇ ਵੀ ਦਾ ਜਨਰੇਟਰ ਹੈਗਾ।
ਜੀ।
ਇਹ ਸੈਲਫ ਸਟਾਰਟ ਵਿੱਚ ਆ ਗਿਆ। ਸੈਲਫ, ਤੁਸੀਂ ਚਾਹੇ ਸੈਲਫ ਸਟਾਰਟ ਕਰ ਲਓ, ਚਾਹੇ ਸਾਇਲੈਂਟ ਵਾਲਾ ਲੈ ਲਓ, ਜਿਵੇਂ ਤੁਸੀਂ ਕਹੋਗੇ ਉਵੇਂ ਹੋ ਜਾਊਗਾ।
ਜੀ। ਜੀ। ਓਕੇ, ਇਹ ਅੱਠ ਕੇ ਅੱਠ ਅੱਠ ਕਿਲੋ ਵਾਟ ਦਾ ਜੀ।
ਹਾਂਜੀ, ਅੱਠ ਕੇ ਵੀ ਦਾ।
ਠੀਕ ਆ ਸਰ, ਇਹਦਾ ਪ੍ਰਾਈਸ ਹੈ ਜੀ ਔਰ ਇਸ ਟਾਈਮ ਜੀ?
ਇਹ ਜੋ ਮਾਡਲ ਹੈਗਾ ਉਹ ਆਪਣਾ ਸੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਹੈਗੇ, ਜਿਹੜੇ ਆਪਣੇ ਬੇਸ base model ਹੁੰਦੇ ਹੈਗੇ।
ਜੀ ਜੀ Normal ਨਾਰਮਲ ਮੋ ਹਾਂ ਜੀ।
ਜਿਹੜੇ ਤੁਸੀਂ ਆਪਣਾ ਟੌਪ ਮਾਡਲ ਲੈਣਾ ਹੈ, ਇਹ ਆਪਣਾ ਇੱਥੇ ਬਹੱਤਰ ਹਜ਼ਾਰ ਅੱਠ ਸੌ ਦਾ ਹੈਗਾ, ਤੇ ਮੇਲੇ ਕਰਕੇ ਆਪਾਂ ਦੋ ਹਜ਼ਾਰ ਰੁਪਏ ਡਿਸਕਾਊਂਟ ਕੀਤਾ ਹੋਇਆ।
ਜੀ ਜੀ
ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਹਜ਼ਾਰ ਰੁਪਇਆ ਹੋਰ ਕਰ ਦਾਂਗੇ।
ਠੀਕ ਆ ਸਰ, thank you ਜੀ। ਤੇ ਸਰ ਉਹ ਉਹ ਨਾਰਮਲ ਦੇ ਵਿੱਚ ਤੇ ਇਹਦੇ ਵਿੱਚ ਫਰਕ ਕੀ, ਕਿਹੜੇ ਕਿਹੜੇ ਉਹਦੇ?
ਕੁਆਲਿਟੀ, ਇਸ 'ਚ ਕੁਆਲਿਟੀ ਦਾ ਫਰਕ ਹੁੰਦਾ ਹੈ।
ਜੀ।
ਸਾਡਾ ਜੋ ਇੰਜਨ ਦੀ ਗਾਰੰਟੀ ਹੋਊਗੀ, ਸਾਲ ਦੀ ਫੁੱਲ ਇੰਜਨ ਦੀ ਗਾਰੰਟੀ ਹੋਊ, ਸੱਤ ਸਾਲ ਦੀ ਅਲਟਰਨੇਟਰ ਦੀ ਗਾਰੰਟੀ ਹੈ, ਕੁਝ ਸੱਤ ਸਾਲ ਦੀ ਜੀ।
ਜੀ, ਸੱਤ ਸਾਲ ਦੀ ਜੀ।
ਕੁਝ ਵੀ ਹੋ ਜੇ ਆਪਾਂ ਰਿਪਲੇਸਮੈਂਟ ਕਰਕੇ ਦੇਵਾਂਗੇ, ਤੁਹਾਨੂੰ ਕੁਝ ਨਹੀਂ ਪੁੱਛਣਾ, ਤੁਸੀਂ ਚਾਹੇ ਆਪ ਸਾੜ ਲਿਓ।
ਓਕੇ ਜੀ, ਓਕੇ।
ਹਾਂਜੀ
ਮਤਲਬ ਸੱਤ ਸਾਲ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਬੈਠੇ ਹੋ ਜੀ।
ਹਾਂਜੀ ਹਾਂਜੀ।
ਇਹ ਅੱਠ ਕਿਲੋ ਵਾਟ ਦਾ ਜੀ, ਜਿਹੜਾ ਅੱਗੇ ਆ ਗਿਆ ਜੀ ਇਹ
ਇਹ ਬੱਤੀ ਕੇ ਵੀ ਦਾ ਥ੍ਰੀ ਫੇਸ ਜਨਰੇਟਰ ਹੈਗਾ। ਇਸ ਤੇ ਆਪਾਂ ਚਾਰ ਸੌ ਸੱਤ ਦਾ ਹੀ।
ਜਿਵੇਂ ਚੱਕੀਆਂ ਚੁੱਕੀਆਂ ਹੋਈਆਂ ਨਾ ਵੱਡੇ ਕੰਮ ਤੇ, ਉੱਥੇ ਇਹ ਚੱਲਦੇ ਨੇ ਸਾਰੇ
ਹਾਂਜੀ ਹਾਂਜੀ, ਜਿਵੇਂ ਆਪਣੀ ਫੈਕਟਰੀਆਂ ਹੋ ਗਈਆਂ ਜਾਂ ਆਪਣੇ ਖੇਤ ਵਿੱਚ ਵੱਡੀਆਂ ਮੋਟਰਾਂ ਹੋ ਜਾਂਦੀਆਂ, ਉਹਨਾਂ ਲਈ ਹੁੰਦਾ ਹੈਗਾ ਇਹ।
ਜੀ। ਜੀ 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 ਜੀ। ਤੇ ਇਹ ਇਹਦੇ ਤੇ ਜਿਹੜਾ ਇੰਜਣ ਆ, ਇਹ ਵੀ ਤੁਸੀਂ ਸਾਰਾ ਫਿਰ ਲਾਉਂਦੇ ਹੋ ਜੀ?
ਇਹ ਆਲ ਓਵਰ ਕੀਤਾ ਹੁੰਦਾ ਇੰਜਨ ਹੈਗਾ, ਟਰੈਕਟਰ ਦਾ ਇੰਜਨ ਹੁੰਦਾ, ਟਾਟਾ ਚਾਰ ਸੌ ਸੱਤ ਲੱਗਿਆ ਹੋਇਆ ਹੈ।
ਜੀ ਜੀ, ਓਕੇ ਜੀ,
ਇਹ ਐਵੇਂ ਨਹੀਂ ਕਿ ਆਪਾਂ ਜਿਵੇਂ ਕੁਝ ਖਰਾਬੀ ਸੀਗੀ ਉਹ ਸਹੀ ਕਰਕੇ ਪਾਤਾ, ਇਹ ਆਲ ਓਵਰ ਹੁੰਦਾ ਹੈਗਾ।
ਠੀਕ ਆ ਜੀ।
ਇਸ 'ਚ ਹਰ ਇੱਕ ਚੀਜ਼ ਨਵੀਂ ਪਈ ਹੁੰਦੀ ਹੈ ਤੇ ਕੰਪਨੀ ਤੋਂ
ਨਵੀਂ ਇੱਕ ਸਿਰਫ ਆਪਾਂ ਬਾਡੀ ਕਹਿ ਸਕਦੇ ਹਾਂ, ਅੰਦਰਲਾ ਪਾਰਟ ਸਾਰੇ ਤੁਸੀਂ ਨਵੇਂ ਪਾ ਕੇ ਦਿੰਦੇ ਹੋ ਜੀ।
ਉਹ ਸਾਰਾ ਕੁਝ ਕੰਪਨੀ ਤੋਂ ਹੀ ਆਉਂਦਾ ਹੁੰਦਾ ਹੈ।
ਕੰਪ ਇਹ ਇਹਦੀ ਇਹਦੀ ਵੀ ਵਾਰੰਟੀ ਸੇਮ ਹੈ ਜੀ, ਉਨੇ ਸਾਲ ਦੀ ਉਹ ਆ?
ਇਹਦੇ ਸਾਲ ਦੀ ਫੁੱਲ ਸੈੱਟ ਦੀ ਗਾਰੰਟੀ ਹੈ, ਸਾਲ ਦੀ।
ਸਾਲ ਦੀ। ਇਹਦੀ ਜੀ, ਇਹਦੀ ਵੀ ਸੱਤ ਸਾਲ ਦੀ ਹੈ ਜੀ?
ਨਹੀਂ, ਵੱਡੇ ਜਨਰੇਟਰਾਂ ਦੀ ਸਾਲ ਦੀ ਨਹੀਂ ਹੁੰਦੀ।
ਸਾਲ ਦੀ ਜੀ, ਉਹਦੀ ਸੱਤ ਸਾਲ ਦੀ ਹੈ ਜੀ।
ਹਾਂਜੀ, ਸਾਡੇ ਤੋਂ ਲੈ ਲਓ ਗਾਰੰਟੀ ਜਿੰਨੀ ਮਰਜ਼ੀ ਲੈ ਲਓ, ਆਪਾਂ ਨੂੰ ਆਪਦੇ ਤੇ ਭਰੋਸਾ ਹੈਗਾ ਕੁਆਲਿਟੀ।
ਪ੍ਰੋਡਕਟ ਤੇ ਭਰੋਸਾ ਜੀ, ਜੇ ਤੁ ਆਪਾਂ ਸਹੀ ਚਲਾਵਾਂਗੇ ਤਾਂ ਲਾਈਫ ਟਾਈਮ ਚਲਾ ਸਕਦੇ ਹਾਂ ਜੀ।
ਹਾਂਜੀ, ਲਾਈਫ ਟਾਈਮ
ਜੇ ਹੁਣ ਆਪਾਂ ਗਲਤੀ ਨਾਲ ਸਾੜਾਂਗੇ, ਉਹਦੇ ਚਾਹੇ ਦੂਸਰੇ ਦਿਨ ਕਰ ਲਓ, ਸਹੀ ਗੱਲ ਨਹੀਂ?
ਉਹ। ਹਾਂਜੀ,
ਤੇ ਸਰ ਉਹ ਜਿਹੜਾ ਛੋਟਾ ਜੀ, ਉਹ ਉਹ ਕਿੰਨੇ ਕਿਲੋ ਵਾਟ ਦਾ ਜੀ?
ਉਹ ਵੀ ਅੱਠ ਕੇ ਦਾ ਆ ਜਾਂਦਾ ਹੈ।
ਜੀ।
ਇਹ ਆਪਣਾ ਬੈਲਟ ਟਾਈਪ ਵਿੱਚ ਆ ਜਾਂਦਾ ਹੈ,
ਅੱਛਾ ਜੀ, ਉਸ ਉਹ ਡਾਇਰੈਕਟ ਆ, ਇਹ ਬੈਲਟ ਵਾਲਾ ਜੀ।
ਉਹ ਡਾਇਰੈਕਟ ਹੈ, ਇਹ ਬੈਲਟ ਵਿੱਚ ਹੈ। ਇਸ ਵਿੱਚ ਆਹ ਫਰਕ ਹੁੰਦਾ ਹੈ, ਇਹਨੇ ਸਲੋ ਸਪੀਡ ਤੇ ਚੱਲਣਾ ਹੁੰਦਾ ਹੈ।
ਜੀ
ਇਸ 'ਚ ਅਲਟਰਨੇਟਰ ਵੋਲਟੇਜ ਘੱਟ ਕੱਢੂਗਾ, ਲੋਡ ਤੁਹਾਡਾ ਸਾਰਾ ਚੱਕੂਗਾ, ਪਰ ਇਹਨੇ ਤੇਲ ਘੱਟ ਖਾਣਾ ਹੈ, ਐਵਰੇਜ ਇਹਦੀ ਵੱਧ ਹੈ।
ਜੀ, ਜੀ। ਐਵਰੇਜ ਵੱਧ ਹੈ ਇਹਦੀ ਉਹਦੇ ਨਾਲੋਂ ਜੀ।
ਇਹਦੇ ਤਿੰਨ ਚਾਰ ਸੌ ਗ੍ਰਾਮ ਦਾ ਫਰਕ ਪੈ ਜਾਂਦਾ ਹੈਗਾ ਬੈਲਟ ਨਾਲ।
ਜੀ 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 ਜੀ। ਤੇ ਇਹ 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 ਵੀ ਫੁੱਲ ਕਵਰ ਕਰਿਆ ਹੋਇਆ ਵੀ ਕੋਈ ਇਹ ਨਹੀਂ ਵੀ ਬੈਲਟ ਦਾ ਹਨਾ ਕਦੇ ਕੋਈ ਖਤਰੇ ਦਾ ਉਹ।
ਮਤਲਬ ਆਪਾਂ ਰਿਸਕ, ਜਿਵੇਂ ਆਪਣਾ ਉੱਥੇ ਸੈਲਫ ਲੱਗੀ ਸੀਗੀ, ਉਸ ਤੇ ਵੀ ਸੇਫਟੀ ਕਵਰ ਹੈ, ਇਸ ਤੇ ਬੈਲਟ ਤੇ ਵੀ ਕਵਰ ਹੈਗਾ।
ਜੀ ਜੀ। ਇਹ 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 ਵੀ ਇਹਦੇ ਵੀ ਸੈਲਫ ਆ ਜੀ? ਇਹ ਵਿਦਆਊਟ ਸੈਲਫ ਆ ਜੀ?
ਇਹ ਵਿਦਆਊਟ ਸੈਲਫ ਹੈ, ਇਸ ਜਗ੍ਹਾ ਤੁਸੀਂ ਸੈਲਫ ਲਗਵਾਣੀ ਹੈ, ਸੈਲਫ ਵੀ ਲੱਗ ਜੂ।
ਜੀ, ਓਕੇ ਸਰ। ਤੇ ਇਹ ਇਹ ਸਾਰੇ ਉਹੀ ਮਾਡਲ ਨੇ ਇਹ ਜਿਹੜੇ ਆਪਣੇ ਉਧਰ ਲੱਗੇ ਹੋਏ ਨੇ ਜੀ?
ਹਾਂਜੀ ਹਾਂਜੀ, ਉਹ ਫਰੰਟ ਤੇ ਲੱਗੇ ਹੋਏ ਸੀ, ਉਹ ਸੇਮ ਮਾਡਲ ਨੇ।
ਇਹ ਜਿਹੜਾ ਵੱਡਾ ਮਾਡਲ ਇਹਦੇ ਵਿੱਚ ਇਹ ਆ ਜੀ, ਜਿਹੜਾ ਵੱਡਾ ਮਾਡਲ ਕਹਿੰਦੇ ਆਪਾਂ ਜੀ ਕੋਈ। ਤੇ ਅੱਗੇ ਸਰ ਜਿੱਦਾਂ ਤੁਹਾਡੀ ਚੱਕੀ ਹੈ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ।
ਇਹ ਚੱਕੀ ਤੁਸੀਂ ਚਾਹੇ ਇਸ ਤੇ ਦਾਣਾ ਪੀਸ ਲਓ, ਚਾਹੇ ਦਲੀਆ ਬਣਾ ਲਓ, ਚਾਹੇ ਆਟਾ ਪੀਸ ਲਓ, ਤੁਸੀਂ ਇਹ ਮਲਟੀਪਰਪਜ਼ ਹੋ ਜਾਂਦਾ ਹੈ।
ਜੀ ਜੀ ਜੀ
ਇਹ ਕਿਸੇ ਵੀ chaffcutter ਮਸ਼ੀਨ ਤੇ ਤੁਸੀਂ ਲਾ ਸਕਦੇ ਹੋ, ਚਾਹੇ ਤੁਸੀਂ ਮੌਕੇ ਤੇ ਲਵਾ ਕੇ ਲੈ ਜਾਓ, ਚਾਹੇ ਤੁਹਾਡਾ ਬਾਅਦ ਚ ਜੀ ਬਣਦਾ ਹੈ ਜਾਂ ਬਾਅਦ ਚ ਮਨ ਬਣਦਾ ਹੈ।
ਜੀ। ਅੱਛਾ ਜੀ, ਮਤਲਬ ਇਹ ਟੋਕਾ ਕਰਨ ਵਾਲੀ ਮਸ਼ੀਨ ਦੇ ਨਾਲ ਹੀ ਫਿੱਟ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਮਤਲਬ ਇੱਕ ਚੀਜ਼ ਤੋਂ ਦੋ ਕੰਮ ਲੈ ਸਕਦੇ ਹਾਂ ਆਪਾਂ।
ਇਸ ਤੇ ਵੀ ਆਪਾਂ ਤੁਸੀਂ ਮੰਨ ਕੇ ਚੱਲੋ ਕੁਝ ਵੀ ਪੀਸ ਲਓ, ਜੋ ਇਹਦੀ ਜਾਲੀ ਵਿੱਚੋਂ ਨਿਕਲਦਾ ਉਹ ਪੀਸ ਲਓ।
ਓਕੇ, ਮਤਲਬ ਨਾਲ ਤੁਸੀਂ ਟੋਕਾ ਵੀ ਕਰ ਸਕਦੇ ਹੋ ਤੇ ਨਾਲੇ ਤੁਸੀਂ ਆਪਦਾ ਘਰ ਦਾ ਜੋ ਡੰਗਰਾਂ ਪਸ਼ੂ ਲਈ ਦਾਣਾ ਤਿਆਰ ਕਰਨਾ, ਉਹ ਵੀ ਕਰ ਸਕਦੇ ਹੋ
ਹਾਂਜੀ, ਨਾਲ ਆਪਾਂ ਇਹ ਜਾਲੀਆਂ ਦਿੰਨੇ ਆ, ਜਿਹੜਾ ਸਾਈਜ਼ ਦਾ ਤੁਸੀਂ ਕਰਨਾ ਹੈ ਉਹ ਸਾਈਜ਼ ਦਾ ਕਰ ਲਓ।
ਜੀ। ਜੀ, ਮਤਲਬ ਇਹਦੇ ਵਿੱਚ ਅਲੱਗ-ਅਲੱਗ ਜੋ ਸਾਈਜ਼ ਬਣੇ ਪਏ ਨੇ, ਉਨਾ ਹੀ ਬਰੀਕ ਹੋਊਗਾ ਜੀ ਇਹਦੇ ਵਿੱਚ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਇਹ ਵੀ ਸਾਰੀ ਇਹ ਮਾਡਲਾਂ ਤੇ ਫਿੱਟ ਹੋ ਜਾਂਦਾ ਜੀ?
ਹਾਂਜੀ, ਕੋਈ ਵੀ ਮਾਡਲ ਤੁਸੀਂ ਲਓਗੇ ਸਾਰੇ ਤੇ ਫਿੱਟ ਹੋ ਜਾਊਗਾ।
ਸਾਰਿਆਂ ਤੇ।
ਹਾਂਜੀ,
ਇਹਦਾ ਸਰ ਪ੍ਰਾਈਸ ਕੀ ਹੈ ਫਿਰ ਚੱਕੀ ਦਾ ਜੀ ਮੇਲੇ ਤੇ ਹੁਣ?
ਇਹ ਤੁਸੀਂ ਇਹ ਉਹ ਨਾਰਮਲੀ ਆਪਣਾ ਰਹਿੰਦਾ ਹੈਗਾ ਸੱਤ ਅੱਠ ਹਜ਼ਾਰ ਦੇ ਵਿੱਚ, ਮੇਲੇ ਕਰਕੇ ਆਪਾਂ ਹਜ਼ਾਰ ਰੁਪਏ ਡਿਸਕਾਊਂਟ ਕੀਤਾ ਹੋਇਆ।
ਜੀ। ਓਕੇ ਸਰ, ਤੇ ਇਹ ਸਾਰੇ ਪ੍ਰੋਡਕਟ ਸੀ। ਤੇ ਸਰ ਮਤਲਬ ਆਪਣਾ ਦੁਬਾਰੇ ਇੱਕ ਐਡਰੈਸ ਬੋਲ ਦਿਓ ਜੀ।
ਆਪਣੀ ਫੈਕਟਰੀ ਹੈਗੀ ਹੈ ਮੇਨ ਬਠਿੰਡਾ ਰੋਡ, ਜੈਤੋ ਮੰਡੀ, ਜ਼ਿਲ੍ਹਾ ਆਪਣਾ ਫਰੀਦਕੋਟ ਪੈਂਦਾ, ਪੰਜਾਬ।
ਤੇ ਸਰ ਆਪਣੇ ਕੰਟੈਕਟ ਨੰਬਰ ਦੱਸ ਦਿਓ
ਕੰਟੈਕਟ ਤੁਸੀਂ ਕਰ ਸਕਦੇ ਹੋ ਬਾਨਵੇਂ ਇੱਕ ਸੌ ਤਰੇਹਠ ਬਾਹਠ ਇੱਕ ਸੌ ਤਰੇਹਠ, ਅਠੱਤਰ ਅੱਠ ਸੌ ਇਕਾਨਵੇਂ ਇਕਹੱਤਰ ਇੱਕ ਸੌ ਨੱਬੇ ਤੇ ਚੁਰਾਨਵੇਂ ਇੱਕ ਸੌ ਉਨਾਸੀ ਤੇਤੀ ਚਾਰ ਸੌ।
ਜੀ। ਜੀ, ਠੀਕ ਹੈ ਸਰ, ਠੀਕ ਹੈ। Thank you sir, ਤੁਸੀਂ ਇੰਨੀ ਸਾਨੂੰ ਮੌਕਾ ਦਿੱਤਾ ਤੇ ਸਾਰੀ ਇਨਫੋਰਮੇਸ਼ਨ ਦਿੱਤੀ।
ਧੰਨਵਾਦ।
Thank you.